ਤੁਸੀਂ ਦੇਖ ਰਹੇ ਹੋ LIVING PUNJAB NEWS ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਰਮੇਸ਼ ਰੰਗਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕਾਂ ਨੂੰ ਅੱਜ ਕੱਲ੍ਹ ਪੈਸੇ ਦੀ ਬਹੁਤ ਜ਼ਿਆਦਾ ਦੌੜ ਭੱਜ ਪੈਂਦੀ ਹੈ, ਜਿਹਦੇ ਕਰਕੇ ਲੋਕੀ ਅੱਜ ਕੱਲ੍ਹ ਇੱਕ ਇੱਕ ਰੁਪਏ ਦੇ ਜਿਹੜੇ ਬੇਈਮਾਨ ਹੁੰਦੇ ਨਜ਼ਰ ਆਉਂਦੇ ਨੇ। ਪਰ ਅੱਜ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜੋ ਕਿ ਕੈਂਪ ਕ੍ਰਿਸ਼ਨਾ ਨਗਰ ਦੇ ਪੈਂਦੇ ਪੁਲ ਦੇ ਉੱਪਰ, ਜੋ ਕਿ ਆਰਓਬੀ ਬਣੇ ਦਾ, ਉੱਥੇ ਇੱਕ ਸਾਡਾ ਭਰਾ, ਕੀ ਨਾਮ ਭਾਜੀ? ਰਮਨ ਕੁਮਾਰ ਵਾਸੀ ਉਵਾਂਖਾ, ਜਿਨ੍ਹਾਂ ਦਾ ਅੱਜ ਇੱਕ ਪਰਸ ਜਿਹੜਾ ਉਹ ਆਪਣੀ ਪੈਂਟ 'ਚੋਂ ਡਿੱਗ ਪਿਆ, ਜਿਹਦੇ ਵਿੱਚ ਕਾਫੀ ਪੈਸੇ ਸੀ ਔਰ ਨਾਲ ਉਹਦੇ ਜ਼ਰੂਰੀ ਕਾਗਜ਼ ਸੀ, ਇਹ ਵਿੱਚ ਲਾਇਸੈਂਸ ਜਾਂ ATM ਜਾਂ ਉਹਦੇ ਸਾਰੇ ਕਾਗਜ਼ ਵਿੱਚ, ਜੋ ਕਿ ਤਿਲਕ ਚੌਹਾਨ, ਤੁਸੀਂ ਜਾਣਦੇ ਹੋਵੋਗੇ ਇਹ ਨਾਮ, ਕਿਉਂਕਿ ਇਹ ਜਿਹੜਾ ਤਿਲਕ ਚੌਹਾਨ ਨਾਮ ਦਾ ਵਿਅਕਤੀ ਹੈ ਕੈਂਪ ਤੋਂ, ਇਹ ਆਮ ਸਮਾਜ ਸੇਵੀ ਵਿੱਚ ਬੜਾ ਆਪਣਾ ਯੋਗਦਾਨ ਪਾਉਂਦਾ ਰਹਿੰਦਾ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਕੋਈ ਗਰੀਬ ਹੋਏ ਜਾਂ ਕੋਈ ਲੋੜਵੰਦ ਹੋਏ ਜਾਂ ਬੇਸਹਾਰਾ ਜਾਂ ਕੋਈ ਬਿਮਾਰ ਹੋਏ, ਤਾਂ ਉਹਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਜੇ ਉਹਨੂੰ ਖੂਨ ਦੀ ਲੋੜ ਹੈ ਜਾਂ ਕਿ ਹੋਸਪਿਟਲ ਦੀ ਲੋੜ ਹੈ ਤਾਂ ਉੱਥੇ ਉਹਨੂੰ ਪਹੁੰਚਾਉਂਦਾ। ਬਹੁਤ ਵਧੀਆ ਇਹ ਮੁੰਡਾ ਕੰਮ ਕਰਦਾ, ਸਮਾਜ ਸੇਵੀ ਹੈ, ਲੋਕਾਂ ਨਾਲ ਅਕਸਰ ਤੁਸੀਂ ਦੇਖਿਆ ਕਿ ਗਰੀਬਾਂ ਦੀ ਮਦਦ ਕਰਦਾ। ਇਹਨੂੰ ਇਹ ਜਿਹੜਾ ਪਰਸ ਹੈ ਇਹਨੂੰ ਲੱਭਾ, ਜਿਹੜਾ ਕਿ ਅੱਜ ਉਹ ਰਮਨ ਕੁਮਾਰ ਦੇ ਹੈਂਡਓਵਰ ਕਰਨ ਜਾ ਰਿਹਾ। ਬੜੀ ਵਧੀਆ ਗੱਲ ਹੈ ਜੀ, ਬੜਾ ਵਧੀਆ ਉਪਰਾਲਾ ਕੀਤਾ ਇਸ ਮੁੰਡੇ ਨੇ ਕਿ ਕਿਸੇ ਨੂੰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਇੰਨੇ ਪੈਸੇ ਦੀ ਲੋੜ ਹੁੰਦੀ ਹੈ, ਲੇਕਿਨ ਉਹਨੇ ਆਪਣਾ ਜਿਹੜਾ ਪਰਸ ਜਿਹੜਾ ਉਹ ਲੱਭਿਆ, ਉਹਨੂੰ ਉਹਦੇ ਹੈਂਡਓਵਰ ਕਰਨ ਜਾ ਰਿਹਾ। ਜਾਣਦੇ ਹਾਂ ਕਿ ਕੀ ਗੱਲਬਾਤ ਹੋਈ ਹੈ। ਭਾਜੀ ਦੱਸ ਦਿਓ, ਅਸੀਂ ਅੱਜ ਤੁਹਾਡੇ ਨਾਲ ਤਿਲਕ ਚੌਹਾਨ ਨਾਲ ਗੱਲ ਕਰਨ ਜਾਣ ਰਹੇ ਹਾਂ। ਭਾਜੀ ਦੱਸ ਦਿਓ ਕਿ ਆਹ ਜਿਹੜਾ ਪਰਸ ਤੁਹਾਨੂੰ ਮਿਲਿਆ, ਕਿੱਥੋਂ ਮਿਲਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਆ ਰਿਹਾ ਸੀਗਾ, ਮੈਂ ਤੇ ਮੇਰੇ ਭਾਜੀ ਸੋਨੂ ਭਾਜੀ ਨੇ ਜੰਜੂਆ ਬੱਸ ਵਾਲੇ, ਅਸੀਂ ਆ ਰਹੇ ਸੀ ਤੇ ਪੁਲ ਦੇ ਉੱਤੇ ਕੀ ਦੇਖਿਆ ਕਿ ਇੱਕ ਪਰਸ ਡਿੱਗਾ ਹੋਇਆ ਪਿਆ। ਅਸੀਂ ਚੁੱਕਿਆ ਪਰਸ, ਜਿੱਦਾਂ ਹੀ ਉਹਨੂੰ ਦੇਖਿਆ ਉਹ 'ਚ ਪੈਸੇ ਸੀਗੇ, ਡਾਕੂਮੈਂਟ ਸੀਗੇ ਉਹਨਾਂ ਦੇ। ਉਹ ਆਪਾਂ ਕੱਢ ਕੇ ਦੇਖਿਆ, ਭਾਜੀ ਉਹਨਾਂ ਦੇ ਵਿੱਚ ਨੰਬਰ ਸੀਗਾ, ਫੋਨ ਕੀਤਾ ਤੇ ਉਹਨਾਂ ਨੂੰ ਬੁਲਾਇਆ। ਔਰ ਮੈਂ ਇਹ ਨਹੀਂ ਕਿ ਆਪਣੀ ਸ਼ੋਹਰਤ ਲਈ ਜਾਂ ਉਹਦੇ ਲਈ ਵੀਡੀਓ ਭਾਜੀ ਨੂੰ ਸੱਦਿਆ ਬਣਾ ਰਿਹਾ। ਮੈਂ ਚਾਹੁੰਦਾ ਕਿ ਕਦੀ ਵੀ ਭਾਜੀ ਕਿਸੇ ਨੂੰ ਕਿਸੇ ਦੀ ਕੋਈ ਚੀਜ਼ ਮਿਲੇ ਡਿੱਗੀ ਹੋਈ ਤੇ ਜ਼ਰੂਰ ਮੇਰਾ ਵੀਰ ਵਾਪਸ ਕਰੋ। ਅਗਲੇ ਦਾ ਪਤਾ ਨਹੀਂ ਕਿੰਨਾ ਕੁ ਜ਼ਰੂਰੀ ਕੰਮ ਹੁੰਦਾ, ਉਹਦੇ ਵਿੱਚ ਜ਼ਰੂਰੀ ਕਾਗਜ਼ਾਤ ਹੁੰਦੇ ਨੇ। ਪੈਸੇ ਤੇ ਪਰਮਾਤਮਾ ਨੇ ਦੇਣੇ ਹੀ ਆ, ਸਾਰਿਆਂ ਨੂੰ ਦੇ ਰਿਹਾ, ਰੋਟੀ ਪਾਣੀ ਚੱਲ ਰਿਹਾ। ਪਰ ਜੇ ਆਪਾਂ ਇੱਕ ਹਮਰਾ ਮਾਰੀਏ ਕਿ ਜੇ ਕਿਸੇ ਦੀ ਚੀਜ਼ ਡਿੱਗੀ ਹੋਈ, ਡਾਕੂਮੈਂਟ ਇੰਨੇ ਕੁ ਜ਼ਰੂਰੀ ਹੁੰਦੇ ਆ ਭਾਜੀ, ਕਿਸੇ ਵੇਲੇ ਕੋਈ ਕਿਸੇ ਉਹ ਡਾਕੂਮੈਂਟ ਲੈ ਕੇ ਕੰਮ ਜਾ ਰਿਹਾ ਹੁੰਦਾ, ਪਰ ਉਹਦੇ ਕਿਤੇ ਡਿੱਗ ਜਾਂਦੇ ਆ ਤੇ ਬੜੀ ਮੁਸ਼ਕਲ ਪਰੇਸ਼ਾਨੀ ਆਉਂਦੀ ਆ।
ਕਿੰਨੇ ਪੈਸੇ ਭਾਈ ਵਿੱਚ?
ਵਿੱਚ ਭਾਜੀ 6000 ਰੁਪਇਆ ਹੈਗਾ ਸੀਗਾ। ਤੇ ਬਾਕੀ ਇਹਨਾਂ ਦੇ ਡਾਕੂਮੈਂਟ ਸੀਗੇ।
ਕਿਸ ਤਰ੍ਹਾਂ ਭਾਜੀ ਤੁਹਾਨੂੰ ਪਹਿਚਾਣ ਆਈ ਵੀ ਉਹ ਬੰਦੇ ਦੇ ਕਾਗਜ਼ ਹੈਗੇ ਆ?
ਭਾਜੀ ਉਹਨਾਂ ਦਾ ਆਧਾਰ ਕਾਰਡ ਸੀਗਾ ਵਿੱਚ, ਡਰਾਈਵਰੀ ਲਾਇਸੈਂਸ ਸੀਗਾ। ਉਹ ਮੈਂ ਆਪਣੀ ਸ਼ਾਪ 'ਤੇ ਆ ਕੇ ਕੱਢਿਆ, ਦੇਖਿਆ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਇਹਨਾਂ ਦਾ ਕਾਰਡ ਸੀਗਾ, ਇਹ ਭਾਜੀ ਨਾ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ ਜਿਨ੍ਹਾਂ ਦਾ ਪਰਸ ਹੈ। ਤੇ ਇਹਨਾਂ ਦਾ ਮੈਂ ਕਾਰਡ ਕੱਢ ਕੇ ਫੋਨ ਕੀਤਾ, ਪਹਿਲੇ ਤਾਂ ਇਹਨਾਂ ਨੇ ਚੁੱਕਿਆ ਨਹੀਂ। ਫਿਰ ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਫਿਰ ਲਾਇਆ, ਫਿਰ ਇਹਨਾਂ ਚੁੱਕਿਆ ਔਰ ਮੈਂ ਪੁੱਛਿਆ ਕਿ ਤੁਹਾਡੀ ਕੋਈ ਚੀਜ਼ ਗੁਆਚੀ ਆ? ਕਹਿੰਦੇ ਹਾਂਜੀ ਭਾਜੀ, ਮੇਰਾ ਪਰਸ ਡਿੱਗ ਗਿਆ ਕਿਤੇ। ਮੈਂ ਕਿਹਾ ਭਾਜੀ ਘਬਰਾਉਣ ਦੀ ਲੋੜ ਨਹੀਂ, ਤਿਲਕ ਚੌਹਾਨ ਮੇਰਾ ਨਾਂ ਆ, ਕੈਂਪ ਦੇ ਵਿੱਚ ਮੇਰੇ ਘਰ ਨੇ, ਦੁਕਾਨ ਆ ਮੇਰੀ, ਤੁਸੀਂ ਉੱਥੇ ਆ ਜਾਓ ਔਰ ਆਪਣਾ ਪਰਸ ਲੈ ਜਾਓ।
ਭਾਜੀ ਦੇ ਰਹੇ ਹੋ ਪਰਸ ਅੱਜ ਤੁਸੀਂ ਉਹਨਾਂ ਨੂੰ?
ਹਾਂਜੀ ਭਾਜੀ, ਇਹ ਇਹਨਾਂ ਦਾ ਪਰਸ ਹੈ।
ਤੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਤਿਲਕ ਚੌਹਾਨ ਵੱਲੋਂ ਜਿਹੜਾ ਰਮਨ ਕੁਮਾਰ ਜੀ ਨੂੰ ਜਿਹੜਾ ਉਹਦਾ ਪਰਸ ਜਿਹੜਾ ਹੈਂਡਓਵਰ ਕੀਤਾ ਜਾ ਰਿਹਾ। ਭਾਜੀ, ਇਹ ਕਿਸ ਤਰ੍ਹਾਂ ਦਾ ਅੱਜ ਮਹਿਸੂਸ ਕਰ ਰਹੇ ਹੋ? ਗੁੰਮ ਹੋਈ ਚੀਜ਼ ਅੱਜ ਦੇ ਯੁੱਗ 'ਚ ਮਿਲਣਾ, ਵਾਪਸ ਮਿਲਣਾ ਬੜੀ ਔਖੀ ਗੱਲ ਆ। ਤੁਹਾਨੂੰ ਅੱਜ ਜਿਹੜਾ ਪਰਸ ਤੁਹਾਨੂੰ ਉਹਨਾਂ ਨੇ ਵਾਪਸ ਕੀਤਾ ਹੈ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਭਾਜੀ ਬਹੁਤ ਵਧੀਆ ਮਹਿਸੂਸ ਕਰਦਾ ਪਿਆ।
ਠੀਕ ਹੈ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਅ ਜੀ ਉਹਨਾਂ ਦਾ ਕਿ ਜਿਨ੍ਹਾਂ ਨੇ ਮੈਨੂੰ ਮੇਰਾ ਡਿੱਗਿਆ ਹੋਇਆ ਪਰਸ ਵਾਪਸ ਦਿੱਤਾ।
ਜਦੋਂ ਭਾਈ ਪਰਸ ਗੁੰਮ ਹੋਣ ਦਾ ਪਤਾ ਲੱਗਾ ਤੇ ਆਖਰ ਤੁਸੀਂ ਥੋੜ੍ਹੇ
ਮੈਂ ਭਾਈ ਥੋੜ੍ਹਾ ਇਮੋਸ਼ਨਲ ਹੋਇਆ, ਘਬਰਾਹਟ 'ਚ ਸੀਗਾ। ਮੈਂ ਲੱਭਣ ਤੱਕ ਵੀ ਗਿਆ, ਕਿਲੋ 2 ਕਿਲੋਮੀਟਰ ਲੱਭਿਆ ਪਰ ਨਹੀਂ ਲੱਭਿਆ। ਬਾਅਦ ਵਿੱਚ ਮੈਨੂੰ ਭਾਅ ਜੀ ਦਾ ਕੋਲ ਆਈ ਆ, ਜਿਹੜੀ ਮੈਂ ਅਟੈਂਡ ਨਹੀਂ ਕਰ ਸਕਿਆ। ਬਾਅਦ ਵਿੱਚ ਮੈਂ ਅਨਨੋਨ ਨੰਬਰ ਦੇਖਣ ਦੇ ਬਾਵਜੂਦ ਮੈਂ ਬੈਕ ਕਾਲ ਕੀਤੀ ਹੈ ਅਤੇ ਭਾਅ ਜੀ ਉਹਨਾਂ ਨੇ ਬੋਲਿਆ ਕਿ ਤੁਹਾਡਾ ਪਰਸ ਮੇਰੇ ਕੋਲ ਪਿਆ, ਆ ਕੇ ਤੁਸੀਂ ਲੈ ਸਕਦੇ।
ਤੁਸੀਂ ਦੇਖ ਲਿਆ ਆਪਣਾ ਪਰਸ ਸਾਰਾ ਕੁਛ ਵਿੱਚ ਸਮਾਨ ਵਿੱਚ?
ਹਾਂਜੀ ਭਾਅ ਜੀ, ਬਿਲਕੁਲ ਓਕੇ।
ਤੇ ਲਓ ਜੀ, ਇਹ ਬੜਾ ਵਧੀਆ ਉਪਰਾਲਾ ਕੀਤਾ ਤਿਲਕ ਚੌਹਾਨ ਜੀ ਨੇ, ਜਿਨ੍ਹਾਂ ਨੇ ਅੱਜ ਇੱਕ ਗੁੰਮ ਹੋਇਆ ਪਰਸ ਜਿਹੜਾ ਜਦੋਂ ਮਿਲਿਆ ਤਾਂ ਉਸ ਵਿਅਕਤੀ ਨੂੰ ਜਿਹੜਾ ਹੈਂਡਓਵਰ ਕੀਤਾ, ਜਿਨ੍ਹਾਂ ਦਾ ਪਰਸ ਸੀ, ਉਹਦੇ 'ਚ ਪੈਸੇ ਸੀ, ਉਹਦੇ ਜ਼ਰੂਰੀ ਕਾਗਜ਼ਾਤ ਸੀ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਾਂਗੇ, ਭਾਈ ਕਿਸੇ ਦੀ ਚੀਜ਼ ਗੁਆਚਣੀ, ਉਹਦੀ ਵਾਪਸ ਕਰਾਉਣੀ ਜਿਹੜੀ ਉਹ ਬੰਦਾ ਬਹੁਤ ਜ਼ਿਆਦਾ ਅਸੀਸਾਂ ਦਿੰਦਾ ਜੀ। ਉਹ ਕੋਸ਼ਿਸ਼ ਕਰਿਆ ਕਰੋ ਕਿ ਜੇ ਕਿਸੇ ਦੀ ਚੀਜ਼ ਗੁੰਮ ਹੋਈ ਮਿਲਦੀ ਹੈ ਤਾਂ ਉਹਦੇ ਤੱਕ ਉਹਦਾ ਸੰਪਰਕ ਕਰਕੇ ਉਹਦੇ ਜਿਹੜੀ ਹੈਂਡਓਵਰ ਕੀਤੀ ਜਾਵੇ, ਤਾਂ ਜੋ ਉਹ ਜਿਹੜਾ ਵਿਅਕਤੀ ਹੈ ਉਹ ਤੁਹਾਨੂੰ ਬਹੁਤ ਜ਼ਿਆਦਾ ਅਸੀਸਾਂ ਦੇਵੇਗਾ। ਜਿਹੜੀ ਇੱਕ ਮਿਸਾਲ ਕਾਇਮ ਕੀਤੀ ਹੈ ਚੌਹਾਨ ਨੇ, ਤਿਲਕ ਚੌਹਾਨ ਜੀ ਨੇ, ਬਹੁਤ ਵੱਡਾ ਉਪਰਾਲਾ ਭਾਜੀ। ਅੱਜ ਕੱਲ੍ਹ ਲੋਕੀ ਇੱਕ ਇੱਕ ਰੁਪਏ ਦੇ ਬੇਈਮਾਨ ਹੁੰਦੇ ਨਜ਼ਰ ਆ ਰਹੇ ਨੇ, ਲੇਕਿਨ ਉਸ ਵਿੱਚ 5-7 ਹਜ਼ਾਰ ਰੁਪਈਆ ਵਿੱਚ ਹੈਗਾ ਸੀ, ਜਿਹੜਾ ਕਿ ਅੱਜ ਉਹਦੇ ਵਾਪਸ ਕਰਕੇ ਇੱਕ ਬੜਾ ਵਧੀਆ ਪੁੰਨ ਦਾ ਜਿਹੜਾ ਨਾਮ ਉਹਨਾਂ ਖੱਟਿਆ। ਤੋ ਮੇਰੇ ਸਹਿਯੋਗੀ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, ਦੀਨਾਨਗਰ।